ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PunjabKhabar ਚੌਵੀ। ਸੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ, ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਸਿੱਖਿਆ ਤੇ ਸਿਹਤ ਕ੍ਰਾਂਤੀ ਨੂੰ ਲੈ ਕੇ, ਪਰ ਅੱਜ ਅਸੀਂ ਤੁਹਾਨੂੰ ਉਹ ਸਰਕਾਰ ਦੇ ਜੋ ਦਾਅਵਿਆਂ ਦੀ ਪੋਲ ਖੋਲਦੀ ਉਹ ਦਿਖਾਉਣ ਜਾ ਰਹੇ ਹਾਂ। ਲੁਧਿਆਣਾ ਦਾ ਜੋ ਸਿਵਲ ਹਸਪਤਾਲ, ਜਿੱਥੇ ਸਰਕਾਰ ਵੱਲੋਂ ਕਰੋੜਾਂ ਰੁਪਇਆ ਲਾ ਕੇ ਇੱਥੇ ਦੀਆਂ ਬਿਲਡਿੰਗਾਂ ਦਾ ਨਵੀਨੀਕਰਨ ਵੀ ਕੀਤਾ ਜਾ ਰਿਹਾ, ਪਰੰਤੂ ਅਸੀਂ ਗੱਲ ਕਰਦੇ ਹਾਂ ਸਿਹਤ ਨੂੰ ਲੈ ਕੇ। ਸਿਵਲ ਹਸਪੀਟਲ, ਸਿਹਤ ਵਿਭਾਗ, ਪਰ ਸਿਹਤ ਵਿਭਾਗ ਦੀ ਨਾਕਾਮੀ ਜੋ ਸਿਵਲ ਹਸਪੀਟਲ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ। ਇੱਕ ਪਾਸੇ ਸਰਕਾਰ ਵੱਲੋਂ ਦੁਬਾਰਾ ਗਾਈਡਲਾਈਨਸ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਕੋਵਿਡ ਨੂੰ ਲੈ ਕੇ ਆਪਣੇ ਆਪ ਨੂੰ ਕਿਵੇਂ ਤੁਸੀਂ ਸਾਵਧਾਨ ਰਹਿਣਾ ਤੇ ਸਾਵਧਾਨੀਆਂ ਵਰਤਣੀਆਂ ਨੇ, ਆਪਣਾ ਆਲਾ ਦੁਆਲਾ ਕਿਵੇਂ ਸਾਫ਼ ਸੁਥਰਾ ਤੇ ਪ੍ਰਦੂਸ਼ਣ ਮੁਕਤ ਰੱਖਣਾ। ਪਰ ਅੱਜ ਅਸੀਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜੋ ਲੁਧਿਆਣਾ ਦੇ ਸਿਵਲ ਹਸਪੀਟਲ ਦੀਆਂ ਆ। ਲੁਧਿਆਣਾ ਦਾ ਸਿਵਲ ਹਸਪੀਟਲ ਦਾ ਤੁਸੀਂ ਹਾਲ ਦੇਖੋ, ਜੋ ਲੁਧਿਆਣਾ ਮਹਾਨਗਰ, ਉੱਥੇ ਦੇ ਸਿਵਲ ਹਸਪੀਟਲ ਦਾ ਹਾਲ, ਗੰਦਗੀ ਦੇ ਢੇਰ, ਡਸਟਬਿਨ ਤੁਸੀਂ ਖੁੱਲੇ ਦੇਖ ਰਹੇ ਹੋ। ਔਰ ਨਾਲ ਹੀ ਮੈਂ ਆਪਣੇ ਸਹਿ- ਸਹਿਯੋਗੀ ਨੂੰ ਕਹਾਂਗਾ ਕਿ ਕੈਮਰਾ ਥੋੜਾ ਜਿਹਾ ਇੱਧਰ ਲੈ ਕੇ ਆਉਣ, ਤੇ ਜੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪੀਟਲ ਦੇ ਬਾਹਰ ਜੋ ਅੰਦਰ ਪਾਰਕ ਹੈ, ਪਾਰਕ ਦੇ ਵਿੱਚ ਛੋਟੇ ਬੱਚੇ ਜੋ ਜੋ ਮਰੀਜ਼ਾਂ ਦੇ ਨਾਲ ਆਏ ਨੇ ਜਾਂ ਮਰੀਜ਼ਾਂ ਦੇ ਨਾਲ ਜੇ ਕੋਈ ਉਹਨਾਂ ਦੇ ਪਰਿਵਾਰ ਵਾਲੇ ਆਏ ਨੇ, ਉਹਨਾਂ ਦੇ ਨਾਲ ਆਏ ਹੋਏ ਨੇ ਔਰ ਝੂਲੇ ਵੀ ਲੈ ਰਹੇ ਨੇ, ਆਨੰਦ ਮਾਣ ਰਹੇ ਨੇ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਤੁਹਾਨੂੰ ਜਗ੍ਹਾ ਜਗ੍ਹਾ ਤੇ ਕੂੜਾ ਤੇ ਗੰਦਗੀ ਦਾ ਢੇਰ ਤੁਹਾਨੂੰ ਸਾਫ਼ ਨਜ਼ਰ ਆ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਰਕਾਰ ਇੱਕ ਪਾਸੇ ਤਾਂ ਸਿਹਤ ਨੂੰ ਲੈ ਕੇ ਸਜਗ ਹੋ ਰਹੀ ਹੈ, ਗਾਈਡਲਾਈਨਸ ਜਾਰੀ ਕਰ ਰਹੀ ਹੈ, ਤੇ ਉੱਥੇ ਸਿਹਤ ਵਿਭਾਗ, ਜੋ ਸਿਹਤ ਪ੍ਰਸ਼ਾਸਨ ਹੈ, ਹੈਲਥ ਡਿਪਾਰਟਮੈਂਟ, ਉਹ ਆਪ ਉਹਨਾਂ ਜੋ ਗਾਈਡਲਾਈਨਸ ਨੇ ਉਹਨਾਂ ਨੂੰ ਕਿਵੇਂ ਤੋੜ ਰਿਹਾ ਤੇ ਆਪਣੀ ਕੁੰਭ ਕਰਨੀ ਨੀਂਦ ਜਿਹੜੀ ਹੈ ਉਹ ਸੁੱਤਾ ਪਿਆ। ਜੋ ਸਿਹਤ ਵਿਭਾਗ ਹੀ ਇਦਾਂ ਦੇ ਕੰਮ ਕਰੇਗਾ ਤੇ ਹੋਰ ਬਾਕੀਆਂ ਕੋਲੋਂ ਅਸੀਂ ਕੀ ਉਮੀਦ ਕਰਦੇ ਹਾਂ? ਅਸੀਂ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਜੋ ਬੈਠੇ ਨੇ ਬੰਦੇ। ਹਾਂਜੀ ਵੈਸੇ ਨਮਸਕਾਰ ਸਰ, ਕੀ ਨਾਮ ਤੁਹਾਡਾ ਜੀ?
ਦੇਵਸ਼ਰਨ ਦੁਬੇ।
सिविल हॉस्पिटल में आप बैठे हो, आपके अगल बगल आप देख रहे हो गंदगी, तो इससे क्या आप सेटिस्फाई हो?
बहुत ज़्यादा है। नहीं, दिक्कत है ही है, दिक्कत है बहुत ज़्यादा।
तो आप देख सकते हो कि इस गंदगी में बीमारियां पैदा।
गंदगी बहुत ज़्यादा है, बहुत ज़्यादा गंदगी। सारे पास ना फैन है, ना पंखा है, ना कुछ है। कोई चीज़ की फैसिलिटी नहीं मिल रही है।
हाँ जी सर, आपका क्या नाम है?
अखिलेश सिंह।
अखिलेश जी, आप कहाँ से आए हो?
जी, मैं तो बिहार से, लेकिन यहाँ बच्चे को चेकअप कराने आए थे से।
तो देखा जा रहा है कि अपना कोविड दोबारा जो आ रहा है, सरकार की तरफ से बहुत सावधानियां गंदगी को, कूड़े को, पर्यावरण को साफ सुथरा रखने के लिए आ रही हैं। तो सिविल हॉस्पिटल में आप बैठे हो, तो यहाँ आपको साफ सफाई कितनी नजर आ रही है?
बिल्कुल नजर नहीं आ रही जी, गंदगी तो बहुत ज़्यादा ही से ज़्यादा ही है, जिसमें तो आपको देख ही रहे, गंदगी तो है ही है सर।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵੀ ਲੋਕ ਇੱਥੇ ਚੈੱਕਅਪ ਕਰਾਉਣ ਆਏ ਨੇ, ਮਰੀਜ਼ਾਂ ਦੇ ਪਰਿਵਾਰਾਂ ਦੇ ਨਾਲ ਆਏ ਨੇ। ਹਾਂਜੀ ਮੈਡਮ, ਤੁਸੀਂ ਬੋਲੋ ਜੀ। ਹਾਂਜੀ।
ਮੈਂ ਕਿਹਾ ਅੰਦਰ ਜਾ ਕੇ ਦੇਖੋ ਨਾ ਸਰ, ਕੀ ਹਾਲ ਪਿਆ।
ਹਾਂਜੀ, ਕੀ ਕੀ ਨਾਮ ਤੁਹਾਡਾ? ਨਾਮ ਕੀ ਹੈ ਜੀ?
ਮੇਰਾ ਨਾਮ ਲਲਿਤਾ।
ਤੁਸੀਂ ਸਿਵਲ ਹਸਪੀਟਲ ਕੀ ਕੰਮ ਆ ਰਹੇ ਹੋ?
ਮੈਂ ਤਾਂ ਤਿੰਨ ਚਾਰ ਮਹੀਨੇ ਤੋਂ ਆਪਣਾ ਇਲਾਜ ਕਰਾ ਰਹੀ ਹਾਂ ਇੱਥੋਂ। ਅੰਦਰ ਜਾ ਕੇ ਦੇਖੋ ਕੀ ਮਾਰਾ ਮਾਰਾ, ਲੋਕਾਂ ਨੂੰ ਕਿੰਨੀ ਤਕਲੀਫ ਸਹਿਨ ਕਰਨੀ ਪੈਂਦੀ ਹੈ, ਮਰੀਜ਼ਾਂ ਨੂੰ ਪਾਗਲ ਵਾਂਗੂ ਫਿਰਨਾ ਪੈਂਦਾ, ਕੋਈ ਦੱਸਦਾ ਹੀ ਨਹੀਂ ਖੜ ਕੇ। ਬੰਦਾ ਦੱਸੇ, ਅਨਪੜ੍ਹ ਬੰਦਾ ਆਂਦਾ ਕਿਉਂ ਇੱਥੇ? ਗਰੀਬ ਬੰਦਾ ਆਂਦਾ ਕਿਉਂ? ਫ੍ਰੀ ਵਾਸਤੇ ਆਂਦਾ ਹੈ। ਸਾਰੇ ਟੈਸਟ ਸਾਨੂੰ ਬਾਹਰ ਕਰਾਉਣੇ ਪੈਂਦੇ, ਫਾਇਦਾ ਕੀ ਹੈਗਾ ਆਪਣਾ ਇੱਥੇ?
ਤੇ ਜਿਵੇਂ ਕਿ ਸਰਕਾਰ ਵੱਲੋਂ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਕਿ ਕੋਵਿਡ ਦੁਬਾਰਾ ਆ ਰਿਹਾ, ਕਰੋਨਾ ਦੁਬਾਰਾ ਆ ਰਿਹਾ, ਉਹਦੇ ਲਈ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਣ ਨੂੰ ਕਿਹਾ ਗਿਆ ਹੈ।
ਆਹ ਸਾਫ ਸਫਾਈ ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਕਵਰ ਕਰ ਲਓ, ਅੰਦਰ ਜਾ ਕੇ ਕਵਰ ਕਰ ਲਓ, ਉੱਪਰ ਜਾ ਕੇ ਕਵਰ ਕਰ ਲਓ।
ਜੋ ਵੀ ਇੱਥੇ ਪੇਸ਼ੈਂਟ ਜਾਂ ਪੇਸ਼ੈਂਟ ਦੇ ਨਾਲ ਉਹਨਾਂ ਦੇ ਪਰਿਵਾਰ ਵਾਲੇ ਆਏ ਨੇ, ਉਹ ਆਪਣੀਆਂ ਇੱਥੇ ਦੀਆਂ ਪਰੇਸ਼ਾਨੀਆਂ ਲੈ ਕੇ ਤੁਹਾਨੂੰ ਦੱਸ ਰਹੇ ਨੇ ਕਿ ਲੁਧਿਆਣੇ ਦੇ ਇਸ ਸਿਵਲ ਹਸਪੀਟਲ ਦੇ ਵਿੱਚ ਕਿੰਨਾ ਕੁ ਸਾਫ਼ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ।
ਪੇਸ਼ੈਂਟ ਪਰੇਸ਼ਾਨ।
ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਾਰ-ਬਾਰ ਸਿਹਤ ਨੂੰ ਲੈ ਕੇ ਕੋਵਿਡ ਦੇ ਦੁਬਾਰਾ ਐਂਟਰੀ ਹੋਣ ਤੇ ਗਾਈਡਲਾਈਨਸ ਜਾਰੀ ਕੀਤੀਆਂ ਜਾ ਰਹੀਆਂ ਨੇ, ਪਰੰਤੂ ਫਿਰ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਿਵਲ ਹਸਪੀਟਲ ਦਾ ਜੋ ਇਸ ਸਿਹਤ ਵਿਭਾਗ ਦਾ ਪ੍ਰਸ਼ਾਸਨ ਹੈ ਲੁਧਿਆਣਾ ਦਾ, ਉਹ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਕੁਝ ਹੋਰ ਲੋਕਾਂ ਨਾਲ ਵੀ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ।
ਅਹ ਰਣਜੀਤ ਕੌਰ ਜੀ, ਤੁਸੀਂ ਅੱਜ ਲੁਧਿਆਣਾ ਦਾ ਸਿਵਲ ਹਸਪੀਟਲ ਆਏ ਹੋ, ਪਹਿਲੀ ਵਾਰ ਆਏ ਹੋ?
ਹਾਂਜੀ, ਅਸੀਂ ਪਹਿਲੀ ਵਾਰੀ ਆਏ ਹਾਂ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਰਾਣਾ ਸਾਹਿਬ ਤੋਂ ਆਏ ਹਾਂ।
ਸਿਹਤ ਵਿਭਾਗ ਬੜੇ ਵੱਡੇ ਵੱਡੇ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਕੋਰ ਜਿਹੜਾ ਕਰੋਨਾ ਹੈ ਉਹ ਦੁਬਾਰਾ ਆ ਰਿਹਾ, ਸਾਫ਼ ਸਫਾਈ, ਪਰਿਆਵਰਨ ਨੂੰ ਸਾਫ਼ ਰੱਖਣਾ ਤੇ ਸਰਕਾਰ ਵੱਲੋਂ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ। ਤੁਸੀਂ ਸਿਵਲ ਹਸਪੀਟਲ ਆਏ ਹੋ ਲੁਧਿਆਣੇ ਦੇ, ਇੱਥੇ ਦੀ ਸਾਫ਼ ਸਫਾਈ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਵੀ ਸਾਫ਼ ਸਫਾਈ ਚਾਹੀਦੀ ਹੈਗੀ। ਹਾਂ, ਸਭ ਤੋਂ ਬਿਹਤਰ ਇਹੀ ਗੱਲ ਹੀ ਆ।
ਨਹੀਂ, ਤੁਸੀਂ ਸਾਫ਼ ਸਫਾਈ ਤੋਂ ਸੰਤੁਸ਼ਟ ਹੋ? ਸਾਫ਼ ਸਫਾਈ ਹੈਗੀ?
ਹਾਂਜੀ ਹਾਂਜੀ, ਅਸੀਂ ਤਾਂ ਆਪ ਪਹਿਲਾਂ ਦੇਖਦੇ ਹਾਂ ਕਿ ਵੀ ਸਾਫ਼ ਸਫਾਈ ਜਮੀ ਨਹੀਂ ਹੈਗੀ ਇੱਥੇ ਤਾਂ। ਵੀ ਹੋਰ ਵੀ ਕਿਤੇ ਜਾਂਦੇ ਆ ਪਰ ਦੇਖ ਦੇਖਿਆ ਨਹੀਂ ਹੈਗਾ ਇੱਦਾਂ ਦਾ ਹਾਲ। ਹਾਂ, ਤੁਸੀਂ ਦੇਖਿਓ ਸੀ ਰਾਣਾ ਸਾਹਿਬ ਆ ਕੇ।
ਯਾਨੀ ਤੁਹਾਡਾ ਕਹਿਣਾ ਹੈ ਕਿ ਲੁਧਿਆਣੇ ਦਾ ਸਿਵਲ ਹਸਪੀਟਲ ਜਿਹੜਾ ਇਹਦੇ ਨਾਲੋਂ ਵੱਧ ਸਾਫ਼ ਸੁਥਰਾ ਰਾਣਾ ਸਾਹਿਬ ਦਾ ਹਸਪੀਟਲ।
ਹਾਂਜੀ ਹਾਂਜੀ, ਤੁਸੀਂ ਦੇਖਿਆ ਹੀ ਹੋਊਗਾ, ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ।
ਫਿਰ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਹਾਂ ਵੀ ਵਧੀਆ ਹੋਣਾ ਚਾਹੀਦਾ ਵਾ, ਵੀ ਸਾਰਾ ਕੁਛ ਵਧੀਆ ਚਾਹੀਦਾ ਵਾ, ਪਾਣੀ ਵੀ ਚਾਹੀਦਾ ਵਾ, ਸਭ ਕੁਛ ਵਧੀਆ ਚਾਹੀਦਾ ਵਾ। ਹਾਂਜੀ, ਅਸੀਂ ਨਾਲ ਲੈ ਕੇ ਆਏ ਹਾਂ।
ਲਓ ਜੀ, ਜੋ ਵੀ ਇੱਥੇ ਮਰੀਜ਼ ਚੈੱਕਅਪ ਕਰਾਉਣ ਆਏ ਨੇ ਜਾਂ ਉਹਨਾਂ ਦੇ ਪਰਿਵਾਰ ਵਾਲੇ ਆਏ ਨੇ, ਉਹ ਹਰ ਇੱਕ ਇਨਸਾਨ ਇੱਥੇ ਦੀ ਜੋ ਸਾਫ਼ ਸਫਾਈ ਨੂੰ ਲੈ ਕੇ ਬਹੁਤ ਪਰੇਸ਼ਾਨ ਹੈ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਜੋ ਇੱਥੇ ਦੇ ਸੀਐਮਓ ਨੇ, ਚੀਫ ਮੈਡੀਕਲ ਅਫਸਰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ PunjabKhabar ਚੌਵੀ। ਅਹ ਹੁਣ ਸਾਡੇ ਨਾਲ ਬੈਠੇ ਨੇ ਲੁਧਿਆਣਾ ਸਿਵਲ ਹਸਪੀਟਲ ਦੇ ਜੋ ਐਸਐਮਓ ਨੇ ਡਾਕਟਰ ਹਰਪ੍ਰੀਤ ਸਿੰਘ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਨਮਸਕਾਰ। ਸਰ, ਜੋ ਸਿਵਲ ਹਸਪੀਟਲ ਦੇ ਵਿੱਚ ਦੇਖਿਆ ਗਿਆ ਕਿ ਦੇਖੋ ਸਰਕਾਰ ਜੋ ਹੈ ਸਿਹਤ ਨੂੰ ਲੈ ਕੇ ਬਹੁਤ ਸਜਗ ਹੈ ਔਰ ਕੋਵਿਡ ਜੋ ਦੁਬਾਰਾ ਉਹਦੀ ਐਂਟਰੀ ਹੋ ਰਹੀ ਹੈ ਉਹਨੂੰ ਲੈ ਕੇ ਨਵੀਆਂ ਨਵੀਆਂ ਗਾਈਡਲਾਈਨਸ ਵੀ ਜੋ ਜਾਰੀ ਕੀਤੀਆਂ ਗਈਆਂ। ਤੋ ਸਿਹਤ ਨਾਲ ਜੁੜਿਆ ਮੁੱਦਾ ਹੈ ਸਿਵਲ ਹਸਪੀਟਲ ਲੁਧਿਆਣਾ ਦਾ, ਜਿੱਥੇ ਗੰਦਗੀ ਦੀ ਜੋ ਢੇਰ ਹੈ ਔਰ ਗੰਦਗੀ ਜਗ੍ਹਾ ਜਗ੍ਹਾ ਪਈ ਦੇਖੀ ਗਈ ਹੈ। ਇਹ ਕੀ ਸਰ ਤੁਹਾਡੇ ਨੋਟਿਸ 'ਚ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਗੰਦਗੀ ਇੱਦਾਂ ਨਹੀਂ ਸਿਵਲ ਹਸਪੀਟਲ 'ਚ ਹੈਗੀ। ਜਦੋਂ ਜਿਹੜੇ ਸਾਡੇ ਹਸਪੀਟਲ ਫੈਸਿਲਿਟੇਟਰ ਆ, ਉਹ ਵੀ ਸਿਵਲ ਹਸਪੀਟਲ ਦੀ ਵਿਜ਼ਿਟ ਕਰਦੇ ਆ ਔਰ ਮੈਂ ਵੀ ਜਿਹੜਾ ਹੈਗਾ ਸਵੇਰੇ, ਦੁਪਹਿਰੇ, ਸ਼ਾਮ ਨੂੰ। ਬਟ ਇਹਦੇ ਵਿੱਚ ਜਿਹੜਾ ਹੈਗਾ, ਜੇ ਤੁਸੀਂ ਮਤਲਬ ਦੇਖੀ ਹੈ ਗੰਦਗੀ, ਤੁਸੀਂ ਉਹਦੇ ਵਿੱਚ ਇਹ ਦੇਖਿਆ ਹੋਣਾ ਕਿ ਥਾਂ ਥਾਂ ਤੇ ਲੋਕਾਂ ਨੇ ਰੋਟੀਆਂ ਸੁੱਟੀਆਂ ਹੋਈਆਂ, ਥਾਂ ਥਾਂ ਤੇ ਲੋਕਾਂ ਨੇ ਸਬਜ਼ੀ ਸੁੱਟੀ ਹੋਈ ਆ। ਘੱਟੋ ਘੱਟ ਲੋਕਾਂ ਨੂੰ ਆਪ ਇਹ ਉਹਨਾਂ ਦੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਭਾਈ ਜੇ ਸਰਕਾਰ ਸਿਹਤ ਸਹੂਲਤਾਂ ਦੇ ਰਹੀ ਹੈਗੀ ਆ ਤਾਂ ਉਹਦਾ ਫਾਇਦਾ ਜਿਹੜਾ ਹੈਗਾ, ਆਪ ਵੀ ਲੋਕਾਂ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਹੈ ਕਿ ਇਹ ਹਸਪੀਟਲ ਉਹਨਾਂ ਦਾ ਆਪਣਾ ਆ ਤੇ ਥਾਂ ਥਾਂ ਤੇ ਗੰਦ ਨਾ ਪਾਉਣ, ਸਾਫ਼ ਸਫਾਈ ਰੱਖਣ। ਤੁਰੇ ਜਾਂਦੇ ਬੰਦੇ ਰੋਟੀ ਸੁੱਟ ਜਾਂਦੇ ਆ, ਤੁਰੇ ਜਾਂਦੇ ਬੰਦੇ ਸਬਜ਼ੀ ਸੁੱਟ ਜਾਂਦੇ ਆ। ਹੁਣ ਇਹਦੇ ਬਾਰੇ ਤੁਸੀਂ ਦੱਸੋ ਵੀ ਆਪਾਂ ਕੀ ਕਰੀਏ।
ਸਰ, ਹਸਪੀਟਲ ਦੇ ਜੋ ਸਫਾਈ ਸੇਵਕ ਵੀ ਕੰਮ ਕਰ ਰਹੇ ਨੇ, ਕੀ ਉਹਨਾਂ ਨੂੰ ਟਾਈਮ ਟੂ ਟਾਈਮ ਜੋ ਸਫਾਈ ਦਾ ਉਹਨਾਂ ਵੱਲੋਂ, ਤੁਹਾਡੇ ਵੱਲੋਂ ਕਿਸੇ ਵੇਲੇ ਸੁਪਰਵਿਜ਼ਨ ਕੀਤੀ ਜਾਂਦੀ ਹੈ ਕਿ ਪ੍ਰੋਪਰ ਜੋ ਹੈ ਸਫਾਈ ਟਾਈਮ ਟੂ ਟਾਈਮ ਕਰ ਰਹੇ ਨੇ?
ਬਿਲਕੁਲ ਕੀਤੀ ਜਾਂਦੀ ਹੈ ਜੀ। ਮਾਰਨਿੰਗ ਨਾਈਟ ਸ਼ਿਫਟ ਉਹਨਾਂ ਦੀ ਵਾਚ ਵੀ ਲੱਗਦੀ ਹੈਗੀ ਹੈ ਐਂਡ ਬਾਹਰ ਦੀ ਵੀ ਜਿਹੜੀ ਹੈਗੀ ਹੈ, ਬਾਹਰ ਦੇ ਵੀ ਸਵੀਪਰ ਸਵੇਰੇ ਸ਼ਾਮ ਜਿਹੜੇ ਹੈਗੇ ਉਹ ਸਾਫ਼ ਕਰਦੇ ਹੈਗੇ ਆ। ਬਟ ਹੁਣ ਜਿਵੇਂ ਅ, ਤੁਸੀਂ ਆਪ ਹੀ ਦੱਸਿਆ, ਪਾਰਕ ਦੇ ਵਿੱਚ ਤੇ ਬੱਚੇ ਖੇਡਦੇ ਆ, ਤੇ ਰੋਟੀ ਖਾਂਦੇ ਆ, ਉੱਥੇ ਹੀ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਖਾਂਦੇ ਨਹੀਂ, ਜਿਹੜਾ ਬਚ ਜਾਂਦਾ ਉੱਥੇ ਹੀ ਸੁੱਟ ਕੇ ਚਲ ਜਾਂਦੇ ਆ। ਥੋੜ੍ਹੀ ਲੋਕਾਂ ਨੂੰ ਵੀ ਜ਼ਿੰਮੇਵਾਰੀ ਚਾਹੀਦੀ। ਬਾਕੀ ਸਾਡੀ ਤੇ ਜ਼ਿੰਮੇਵਾਰੀ ਤੋਂ ਅਸੀਂ ਭੱਜਦੇ ਨਹੀਂ। ਹਾਂ, ਅਸੀਂ ਅ, ਜਿ- ਜਿੱਥੋਂ ਤੱਕ ਜਿਹੜੀ ਤੁਸੀਂ ਗੱਲ ਕੀਤੀ ਕੋਵਿਡ ਦੀ, ਕੋਵਿਡ ਦੇ ਬਾਰੇ ਜਿਹੜਾ ਹੈਗਾ ਆ, ਜੋ ਜੋ ਵੀ ਸਰਕਾਰ ਵੱਲੋਂ ਐਡਵਾਈਜ਼ਰੀ ਆਉਂਦੀ ਹੈ, ਅਸੀਂ ਲੋਕਾਂ ਨੂੰ ਜਿਹੜਾ ਪ੍ਰੈਸ ਦੇ ਰਾਹੀਂ ਹੋ ਗਿਆ, ਪ੍ਰਿੰਟ ਮੀਡੀਆ ਰਾਹੀਂ ਜਿਹੜਾ ਹੈਗਾ ਲੋਕਾਂ ਨੂੰ ਅ, ਜਾਣਕਾਰੀ ਦਿੰਦੇ ਆ। ਲੋਕਾਂ ਨੂੰ ਥੋੜ੍ਹੀ ਆਪਣੀ ਵੀ ਜਿਹੜੀ ਹੈਗੀ ਹੈ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ।
ਅਹ ਸੋ ਜੋ ਲੁਧਿਆਣਾ ਸਿਵਲ ਹਸਪਤਾਲ ਦੇ ਐਸਐਮਓ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਇਸ ਜੋ ਨਾਕਾਮੀਆਂ ਜਾਂ ਢਿੱਲੇ ਹੈਗਾ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇਗਾ ਤੇ ਪਬਲਿਕ ਨੂੰ ਵੀ ਉਹਨਾਂ ਨੇ ਇੱਕ ਮੈਸੇਜ ਦਿੱਤਾ ਹੈ ਕਿ ਉਹ ਸਿਵਲ ਹਸਪਤਾਲ ਨੂੰ ਵੀ, ਸਰਕਾਰੀ ਸੰਸਥਾਨਾਂ ਨੂੰ ਵੀ ਆਪਣਾ ਸਮਝ ਕੇ ਤੇ ਆਪਣੀ ਜ਼ਿੰਮੇਵਾਰੀ ਸਾਫ਼ ਸਫਾਈ ਨੂੰ ਲੈ ਕੇ ਉਹਦਾ ਵੀ ਨਿਰਵਾਹ ਕਰਨ। ਧੰਨਵਾਦ।